ਲੈ ਸਬਜ਼ੀ ਵੀ ਠੰਡੀ ਹੋ ਗਈ ਓ। ਗੀਟੀ ਪਤਾ ਨਹੀਂ ਅੰਦਰ ਕੀ ਕੰਡਾ ਬਣਦੀ ਹੈ। ਨੀ ਗੀਟੀ, ਉਹ ਛੇਤੀ ਆ ਰੋਟੀ ਲੈ ਕੇ। ਜਦੋਂ ਤੂੰ ਰੋਟੀ ਲੈ ਕੇ ਆਉਣੀ ਉਦੋਂ ਮੈਨੂੰ ਫੇਰ ਭੁੱਖ ਲੱਗ ਜਾਂਦੀ ਆ।
ਵੇ ਜਿੰਨੀਆਂ ਰੋਟੀਆਂ ਤੂੰ ਖਾਣਾ ਵਾ ਨਾ, ਇੰਨੇ ਨਾਲ ਤੇ ਸਾਰਾ ਪਿੰਡ ਰੱਜ ਜਾਂਦਾ ਵਾ। ਖਾ ਕੇ ਦੋ ਢਾਈ ਕਿਲੋ ਆਟਾ ਤੇ ਪੱਦ ਵੀ ਸਾਰਾ ਦਿਨ ਵੱਡੇ ਵੱਡੇ ਮਾਰਦਾ ਵਾ।
ਕਿਹਨੂੰ ਆਨੀ? ਮੈਨੂੰ ਆਨੀ?
ਤੈਨੂੰ ਹੀ ਆਖਣ ਡਈ, ਹੋਰ ਕਿਹਨੂੰ ਆਖਣ ਡਈ ਆ?
ਰੋਟੀ ਲਿਆ, ਭੁੱਖ ਲੱਗੀ ਬਹੁਤ। ਢਿੱਡ ਮੇਰਾ ਅੱਧਾ ਹੋ ਗਿਆ ਤੇਰੇ ਪਿੱਛੇ।
ਰੋਟੀ ਦਵਾਂ ਤੈਨੂੰ।
ਗੀਟੀਏ, ਅੱਧੀ ਕੁ ਰੋਟੀ ਹੋਰ ਲੈ ਦੇ, ਮੈਂ ਸਬਜ਼ੀ ਬਚ ਗਈ।
ਸਿਆਪਾ ਨਿਬੜਿਆ ਹੁਣ ਤੇਰੀਆਂ ਰੋਟੀਆਂ ਦਾ ਵੀ। ਮੁਕਾਤੀ ਉਹ ਸਬਜ਼ੀ ਜਿਹੜੀ ਹੈਗੀ ਆ।
ਉਹ ਭੁੰਡੀ ਭਾ, ਉਹ ਬੂਹਾ ਖੋਲ। ਉਹ ਜਿੰਨਾ ਚਿਰ ਤੂੰ ਨਾ ਨਾ ਬੂਹਾ ਖੋਲਿਆ, ਉਹ ਯਾਰਾਂ ਦੀ ਅੱਖ ਨਹੀਂ ਉਹ ਖੁੱਲਣੀ।
ਫਿਰ ਆ ਜਾਂਦਾ ਭੁੰਡੀ ਭੁੰਡੀ ਕਹੀ ਜਾਂਦਾ ਬਾਰ ਬਾਰ। ਫੇਰ ਹੀ ਆਉਣਾ ਵੱਡੇ ਭਲਵਾਨ। ਹਾਂ, ਕੀ ਗੱਲ ਹੈ?
ਉਹ ਕੋਹ ਨਹੀਂ ਭੁੰਡੀ ਭਾ, ਉਹ ਮੈਨੂੰ ਯਾਰ ਟੋੜ ਜੀ ਵੱਜੀ ਉਹ।
ਭੁੰਡੀ ਕੌਣ ਦੱਬ ਲਿਆ ਉਹਨੇ ਦੱਸ? ਭੁੰਡੀ ਭਲਵਾਨ ਰੱਖਣਾ ਵਾ।
ਉਹ ਚੱਲ ਠੀਕ ਆ ਭਰਾ, ਉਹ ਤੈਨੂੰ ਭਲਵਾਨ ਹੀ ਕਹਿ ਦੂੰਗਾ ਮੈਂ। ਉਹ ਮੈਂ ਭਾਵੇਂ ਤੈਨੂੰ ਕਵਾਂ ਭੁੰਡੀ ਭਾ, ਭਾਵੇਂ ਕਵਾਂ ਭੁੰਡੀ ਭਲਵਾਨ, ਉਹ ਭੁੰਡੀ ਦੇ ਨਾਲੇ ਰਹਿਣੀ ਆ। ਓਏ ਉਹ ਕਿਹੜੀ ਉੱਡ ਜਾਣੀ ਆ।
ਓਏ ਤੈਨੂੰ ਪਤਾ ਭੁੰਡੀ ਕਿੰਨੀ ਕੋੜੀ ਹੁੰਦੀ ਹੈ? ਤੇਰੀ ਵਰਗੀ ਅੱਖ ਤੇ ਲੜ ਜੇ ਨਾ ਕਿਤੇ ਤੇ ਅੱਖ ਸੁੱਜ ਕੇ ਢੇਊ ਵਰਗੀ ਹੋ ਜਾਂਦੀ ਹੈ।
ਉਹ ਭੁੰਡੀ ਭਲਵਾਨ ਜੀ, ਉਹ ਤਿੰਨ ਸੌ ਰੁਪਏ ਦਾ ਸਮਾਨ ਲਿਆ ਦੋ, ਉਹ ਮੈਂ ਵੀ ਦੁਨੀਆ ਵੇਖਣ ਜੋਗਾ ਵਾਂ।
ਲਿਆ ਫਿਰ, ਕੱਢ ਤਿੰਨ ਸੌ ਰੁਪਈਆ।
ਉਹ ਵੀਰ ਬਣ ਕੇ ਨਾ ਅੱਜ ਧਾਰ ਕਰ ਲਾ, ਓਏ ਅੱਜ ਨਹੀਂ ਕਰੇ ਜੁਗਾੜ ਹੋਇਆ।
ਹੂੰ, ਰੋਜ਼ ਧਾਰ ਇਦਾਂ ਮੰਗਣ ਆ ਜਾਂਦੇ ਆ ਜਿੱਦਾਂ ਮੇਰੇ ਭੈਣ ਵਿਆਹੀ ਹੁੰਦੀ ਆ।
ਉਹ ਭੁੰਡੀ ਭਾ, ਜੇ ਕਿਤੇ ਮੇਰੀ ਭੈਣ ਹੁੰਦੀ ਨਾ, ਉਹ ਮੈਂ ਤੇਰੇ ਨਾਲ ਸੱਚੀ ਵਿਆਹ ਦੇਣੀ ਸੀ।
ਹਾਂ?
ਉਹ ਤੇਰੇ ਨੂੰ ਘੈਂਟ ਬੰਦਾ ਪਿੰਡ 'ਚ ਕਿਹੜਾ ਵਾ?
ਹੈ ਆਹ ਕਿਹੜਾ ਕੰਜਰ ਵਾ ਜਿਹੜਾ ਮੇਰੀ ਸੌਂਕਣ ਲਿਆਉਣ ਨੂੰ ਫਿਰਦਾ ਵਾ?
ਉਹ ਨਹੀਂ ਨਹੀਂ ਭਾਬੀ ਜੀ, ਉਹ ਮੈਂ ਤੇ ਵੀਰ ਨੂੰ ਐਵੇਂ ਮਖੌਲ ਜਿਹਾ ਕਰਨ ਡਿਆ ਸੀ।
ਵੇ ਤੂੰ ਫੇਰ ਆ ਗਿਆ ਵਾ? ਇੰਨੀ ਵਾਰ ਤੇ ਕੁੱਤੇ ਨੂੰ ਭਜਾਇਆ ਹੋਇਆ ਤੇ ਉਹ ਵੀ ਨਹੀਂ ਵੜਦਾ।
ਉਹ ਨਹੀਂ ਭਾਬੀ ਜੀ, ਓਏ ਅੱਜ ਦੀ ਦਿਹਾੜੀ ਸਮਾਨ ਦੇ ਕੇ ਨਾ ਮੇਰਾ ਸਾਰ ਦੋ, ਉਹ ਕੱਲ ਨੂੰ ਮੈਂ ਪੱਕਾ ਪੈਸੇ ਲੈ ਕੇ ਆਉਂਗਾ।
ਸਮਾਨ ਭਾਲਦਾ ਫ੍ਰੀ ਦਾ। ਗੱਲ ਸੁਣ ਲੈ ਮੇਰੀ ਇੱਕ, ਜੇ ਤੈਨੂੰ ਸਮਾਨ ਚਾਹੀਦਾ ਨਾ, ਕਿਹਦਾ ਸਮਾਨ ਚੋਰੀ ਕਰਕੇ ਲਿਆਇਆ, ਕਿ ਤਰਪਾਲ ਲਾ ਲਿਆ, ਬੰਬੀ ਤੇ ਕੇਬਲ ਕੂਬਲ ਲਾ ਲਿਆ, ਹੋਰ ਵੀ ਬੜੇ ਜੁਗਾੜ ਆ।
ਉਹ ਚੰਗਾ ਭਲਵਾਨ ਜੀ, ਉਹ ਮੈਂ ਫਿਰ ਨਾ ਹੀ ਸਮਝਾਂ।
ਨਾ ਨਾ ਨਾ।
ਉਹ ਚੱਲ ਫਿਰ ਮੈਂ ਲਾਉਣਾ ਕੋਈ ਜੁਗਾੜ।
ਓਏ ਓ ਪੁੱਤ, ਉਹ ਤੇਰਾ ਪਿਓ ਕਿੱਥੇ ਆ? ਓਏ ਉਹਨੂੰ ਜਰਾ ਆਵਾਜ਼ ਮਾਰ, ਉਹ ਮੇਰੇ ਦਿਲ 'ਚ ਪੀੜ ਉੱਠਣ ਡਈ ਆ।
ਉਹ ਪਾਪਾ, ਉਹ ਦਿਲ 'ਚ ਪੀੜ ਨਹੀਂ ਉੱਠਣ ਦੀ ਹੋਣੀ, ਉਹ ਗੈਸ ਗੂਸ ਹੋਈ ਹੋਣੀ ਆ। ਉਹ ਖੁੱਲ ਕੇ ਦੋ ਚਾਰ ਪੱਦ ਪੁੱਦ ਮਾਰ ਹਾਂ, ਉਹ ਤੂੰ ਹੁਣੇ ਠੀਕ ਹੋ ਜਾਣਾ ਵਾ।
ਉਹ ਕੰਜਰਾ, ਉਹ ਕੋਈ ਗੈਸ ਅੰਦਰ ਹੋਊਗੀ ਤਾਂ ਫੇਰ ਹੀ ਪੱਦ ਮਾਰੂੰਗਾ। ਉਹ ਪੱਦ ਮੈਂ ਮੂੰਹ ਨਾਲ ਮਾਰੀ ਜਾਵਾਂ।
ਉਹ ਪਾਪਾ, ਜਿੱਦਣ ਦੀ ਨੀਟੇ ਹੋਣਾ ਦੀ ਬੀਬੀ ਪਰਗਾਸੋਂ ਮਰੀ ਆ, ਉਦਣ ਦੀ ਤੇਰੇ ਦਿਲ ਵਿੱਚ ਕੋਈ ਪੀੜ ਜ਼ਿਆਦਾ ਨਹੀਂ ਉੱਠਣ ਦੀ।
ਉਹ ਹਰਾਮ ਜਾਦਿਆ, ਤੂੰ ਨਾ ਕੋਈ ਜ਼ਿੰਦਗੀ 'ਚ ਸਿੱਧੀ ਗੱਲ ਕਰ ਲਈ ਕਿਤੇ।
ਉਹ ਪਾਪਾ, ਉਹ ਤੂੰ ਇੱਕ ਕੰਮ ਕਰ, ਆਪਣੇ ਦਿਲ ਵਿੱਚ ਨਾ ਸਟੰਟ ਪਵਾ ਲਾ। ਉਹ ਮੈਂ ਵੀ ਪਿੰਡ ਵਿੱਚ ਕਹਿਣ ਵਾਲਾ ਬਣੂੰਗਾ, ਮੇਰਾ ਪਾਪਾ ਸਟੰਟਮੈਨ ਵਾ।
ਮਾਰ ਕੇ ਚਪੇੜ ਤੇ ਕੀ ਕਰਦਾ ਉਹ ਸੁੱਟਾਂ ਤੈਨੂੰ। ਓਏ ਆਪਣੇ ਪਿਓ ਨੂੰ ਫੋਨ ਕਰ ਲਾ, ਉਹ ਮੇਰੀ ਪੀੜ ਵੱਧਦੀ ਜਾਂਦੀ ਓ। ਉਹ ਅਜੇ ਤੇ ਕੰਜਰਾ ਸਾਡਾ ਦਸ ਲੱਖ ਵਾਲਾ ਕਾਰਡ ਵੀ ਨਹੀਂ ਬਣਿਆ।
ਉਹ ਪਾਪਾ, ਉਹ ਡੈਡੀ ਤੇ ਬਟਾਲੇ ਗਿਆ ਵਾ। ਉਹ ਚੱਲ ਮੈਂ ਤੈਨੂੰ ਡਾਕਟਰ ਕੋਲ ਲੈ ਜਾਣਾ ਵਾ।
ਉਹ ਖਲੋ ਜਾ, ਮੈਨੂੰ ਘੁੱਟ ਪਾਣੀ ਦਾ ਭਰ ਲੈਣ ਦੇ, ਉਹ ਥੋੜੀ ਘਲਿਆਰ ਪਵੇ। ਓਏ
ਆਹ ਆਹ ਆਹ।
ਚੱਲ ਉਤਾਰ ਮੈਨੂੰ।
ਧਿਆਨ ਨਾਲ।
ਆਹ, ਆਹ, ਆਹ। ਓਏ ਮੈਥੋਂ ਲਾਂਗ ਨਹੀਂ ਪੁੱਟੀ ਜਾਣੀ, ਮੇਰਾ ਖੁੰਡਾ ਤੇ ਫੜ ਲਿਆ।
ਉਹ ਪਾਪਾ, ਧਿਆਨ ਨਾਲ।
ਆ ਸਾਲੀ ਬੱਤੀ ਆਉਣ ਡਈ ਆ, ਨਹੀਂ ਤੇ ਮੈਂ ਟਰਾਂਫਾਂ ਵੀ ਲਾ ਕੇ ਲੈ ਜਾਣਾ ਸੀ। ਓਏ ਉਹ ਹੋਰ ਤੇ ਕੁਛ ਲੱਭਣ ਹੀ ਡਿਆ। ਉਹ ਪਾਥੀਆਂ ਪਈਆਂ ਵਾ, ਉਹੋ ਹੀ ਬੋਰੇ ਚ ਪਾ ਕੇ ਲੈ ਜੰਨਾ ਵਾ। ਹਾਏ ਓਏ, ਉਹ ਬੋਰਾ ਵੀ ਲੱਭ ਹੀ ਗਿਆ ਈ। ਹਾਏ, ਓਏ ਇੱਕ ਹੀ ਪਾਥੀਆਂ ਪਾ ਲੈਣਾ ਵਾ। ਓਏ ਕੋਈ ਵੇਖਣ ਤਾਂ ਨੀ ਡਿਆ। ਉਹ ਚੱਲ ਕੋਈ ਨਹੀਂ, ਓਏ ਆਪਣਾ ਏਦਾਂ ਤੇ ਕਰੀਏ ਹੱਲ।
ਹੈਂ ਉਹ ਪੁੱਤ, ਉਹ ਸੁੱਚੇ ਦਾ ਮੁੰਡਾ ਨਹੀਂ ਆ ਜਿਹੜਾ ਪਾਥੀਆਂ ਚੋਰੀ ਕਰ ਡਿਆ ਵਾ?
ਓਏ ਆਹੋ ਪਾਪਾ, ਉਹ ਤੇ ਸੁੱਚੇ ਦਾ ਮੁੰਡਾ ਵਾ ਸੱਤੂ। ਉਹਨੂੰ ਲੱਗਾ ਰਹਿਣ ਦੇ, ਉਹਨੂੰ ਛੇੜੀ ਨਾ।
ਹੈਂ, ਉਹ ਛੇੜੀ ਕਿਉਂ ਨਾ, ਉਹ ਏਦਾਂ ਦੇ ਇਹਨੂੰ ਚੋਰੀ ਦੀ ਖੇਜ ਪੈ ਜਾਣੀ ਆ।
ਓ ਪਾਪਾ, ਉਹ ਇਹਨੇ ਦੇ ਇਹ ਕੰਮ ਦੀ ਪੀ ਐਚ ਡੀ ਕਰ ਲਈ ਆ। ਉਹ ਇਹਨੇ ਦੇ ਪੰਜ ਸੱਤ ਚੇਲਿਆਂ ਨੂੰ ਵੀ ਸਿਖਾਤਾ ਵਾ।
ਉਹ ਚੱਲ ਉਹ ਨਾਲ ਆ ਮੇਰੇ।
ਉਹ ਸੁੱਚੇ ਦੇ ਮੁੰਡਿਆ, ਉਹ ਤੂੰ ਚੋਰੀਆਂ ਕਰ ਕਰਕੇ ਸੁੱਚੇ ਦਾ ਨਾਂ ਖਰਾਬ ਕਰਨ ਡਿਆ ਵਾ।
ਉਹ ਬੁੜਿਆ, ਉਹ ਮੈਨੂੰ ਨਾ ਛੇੜ, ਮੈਂ ਅੱਗੇ ਬੜਾ ਤੰਗ ਈ ਆਂ।
ਉਹ ਕਾਕਾ, ਉਹ ਮੇਰਾ ਤੇਰੇ ਦਾਦੇ ਨਾਲ ਬੜਾ ਆਉਣ ਜਾਣ ਸੀ, ਉਹ ਮੈਂ ਤਾਂ ਕਰਕੇ ਤੈਨੂੰ ਸਮਝਾਉਣਾ ਵਾ।
ਉਹ ਬੁੜਿਆ, ਉਹ ਜੇ ਤੇਰਾ ਮੇਰੇ ਦਾਦੇ ਨਾਲ ਆਉਣ ਜਾਣੀ ਸੀ ਨਾ, ਉਹਦੇ ਕਦੋਂ ਦੇ ਉੱਤੇ ਚਲ ਗਿਆ। ਉਹ ਜਾ ਤੂੰ ਵੀ ਉੱਤੇ ਜਾ ਕੇ ਉਹਨਾਂ ਨੂੰ ਮਿਲਾ।
ਉਹ ਦੂਰ ਫਿੱਟੇ ਮੂੰਹ ਤੇਰਾ ਕਾਲੇ ਮੂੰਹ ਵਾਲਿਆ। ਉਹ ਮੈਂ ਕਹਿੰਦਾ ਸਰਪੰਚ ਨੂੰ, ਉਹ ਪੁਲਿਸ ਕੋ ਦੋ ਦੋ ਪਟੇ ਮਰਵਾ ਇਹਦੇ, ਉਹ ਤਾਂ ਇਹਨਾਂ ਨਹੀਂ ਸੈੱਟ ਆਉਣਾ।
ਉਹ ਕਾਕਾ, ਸਮਝਾ ਲਾ ਆਪਣੇ ਬੁੜੇ ਨੂੰ, ਜਿੱਦਣ ਇਹ ਪੰਜ ਗਰਾਈ ਪੈਨਸ਼ਨ ਲੈਣ ਗਿਆ ਨਾ, ਨਾ ਘਰ ਪੈਨਸ਼ਨ ਆਉਣੀ ਉਹਦਾ, ਨਾ ਤੁਹਾਡਾ ਬੁੱਢਾ।
ਉਹ ਚੱਲ ਪਾਪਾ ਚੱਲੀਏ, ਉਹ ਸੱਤੂ ਚਾਚਾ ਇੰਨਾ ਵੀ ਨਹੀਂ ਮਾੜਾ, ਉਹ ਕਈ ਵਾਰੀ ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਆ। ਉਹ ਪਾਪਾ, ਉਹ ਤੂੰ ਇਹਦੇ ਕਾਰਨਾਮੇ ਨਹੀਂ ਜਾਣਦਾ, ਪਿੰਡ ਦੇ ਸਾਰੇ ਮੁੰਡੇ ਇਹਨੂੰ ਡਾਕਟਰ ਡਾਕਟਰ ਕਹਿੰਦੇ ਆ।
ਆਹੋ, ਵੱਡਾ ਡਾਕਟਰ ਹੈ, ਚੱਲ ਮੈਨੂੰ ਡਾਕਟਰ ਕੋਲ ਲੈ ਕੇ ਚੱਲ।
ਉਹ ਭਲਵਾਨ ਜੀ, ਉਹ ਭਲਵਾਨ ਜੀ, ਉਹ ਬੂਹਾ ਖੋਲੋ। ਓਏ ਹੁਣ ਤੇ ਮੈਂ ਸਮਾਨ ਵੀ ਲੈ ਆਇਆ ਵਾਂ।
ਓਏ ਆ ਕੀ ਚੁੱਕ ਲਿਆ ਵਾ?
ਓਏ ਆ ਜਾ ਓਏ, ਤੈਨੂੰ ਦੱਸਦਾ ਵਾਂ, ਇੱਧਰ ਆ। ਓਏ ਆ ਜਾ, ਆ ਜਾ, ਇੱਧਰ ਆ, ਤੈਨੂੰ ਦੱਸਾਂ ਮੈਂ।
ਉਹ ਪਾਥੀਆਂ?
ਉਹ ਭਲਵਾਨ ਜੀ, ਉਹ ਭਲਵਾਨ ਜੀ, ਉਹ ਹੁਣ ਨਾ ਮੈਨੂੰ ਮੋੜਿਓ। ਉਹ ਬੜੀ ਮੁਸ਼ਕਲ ਨਾਲ ਮੈਂ ਪਾਥੀਆਂ ਲੱਭ ਕੇ ਲਿਆਇਆ ਵਾਂ। ਓਏ ਹੋਰ ਤੇ ਮੈਨੂੰ ਕੋਈ ਲੱਭਾ ਨਹੀਂ ਆ।
ਉਹ ਸਾਲਿਆ ਪਾਥੀਆਂ ਚੁੱਕ ਲਿਆਇਆ ਵਾ, ਇੱਥੇ ਸੰਸਕਾਰ ਹੋਣ ਡਿਆ ਵਾ।
ਉਹ ਭਲਵਾਨ ਜੀ, ਉਹ ਥੋੜਾ ਜਿਹਾ ਦੇ ਦਿਓ, ਉਹ ਸੌ ਕੁ ਦਾ ਹੀ ਦੇ ਦਿਓ। ਉਹ ਤੁਹਾਨੂੰ ਪਤਾ ਹੀ ਆ, ਉਹ ਮੈਨੂੰ ਤਾਂ ਸਮਾਨ ਤੋਂ ਬਿਨਾਂ ਟੱਟੀ ਵੀ ਨਹੀਂ ਆਉਂਦੀ।
ਜੇ ਤੈਨੂੰ ਟੱਟੀ ਨਹੀਂ ਆਉਂਦੀ, ਮੈਂ ਇੱਥੇ ਕਬਜ਼ ਵਾਲੀਆਂ ਗੋਲੀਆਂ ਵੇਚਣ ਡੀਆਂ। ਰੁਕ ਜਾ
ਤੈਨੂੰ ਤੈਨੂੰ ਅਮਲੀ ਦੀ ਬਦਦੁਆ ਲੱਗਣੀ ਆ,
ਲੱਗਣ ਦੇ ਮਤਲਬ।
ਤੇਰਾ ਰਹਿਣਾ ਕੱਖ ਨਹੀਂ ਓ, ਤੂੰ ਅਮਲੀ ਨੂੰ ਮੋੜਿਆ ਵਾ। ਓਏ ਹੁਣ ਤੇ ਭੁੰਡੀ ਨੇ ਵੀ ਨਾ ਕਰਤੀ ਆ, ਲੱਗਦਾ ਸੈਂਟਰ ਵਾਲੀ ਗੋਲੀ ਘੋਲ ਕੇ ਲਾਉਣੀ ਪੈਣੀ ਆ, ਸੈਂਟਰ ਹੀ ਜਾਣਾ ਪੈਣਾ ਮੈਨੂੰ। ਉਹ ਇਲਾਕੇ 'ਚ ਰਿਕਾਰਡ ਵੀ ਬੜਾ ਮਾੜਾ ਵਾ। ਉਹ ਮੋਟਰਸਾਈਕਲ ਤੇ ਕਿੰਨੇ ਚੜਾਉਣਾ ਵੀ ਨਹੀਂ ਆ। ਉਹ ਆਉਣ ਡਿਆ ਰਿਕਸ਼ਾ ਜਿਹਾ, ਉਹ ਇਹਨੂੰ ਹੱਥ ਦੇ ਕੇ ਵੇਹਨਾ ਵਾ, ਇਹਦੇ ਕਰਦਾ ਮਿੰਨਤ ਤਰਲੇ। ਉਹ ਭਾ, ਉਹ ਪੰਜ ਗਰਾਈ ਜਾਣਾ ਵਾ।
ਵੀਹ ਰੁਪਏ ਲੱਗਣੇ।
ਉਹ ਵੀਹ ਰੁਪਏ ਵੀ ਦੇ ਦਾਂਗੇ, ਉਹ ਖੜ ਸੀ ਮੈਨੂੰ।
ਬਹਿ ਜਾ, ਬਹਿ ਜਾ, ਕੋਈ ਨੀ, ਬਹਿ ਜਾ।
ਉਹ ਇਹਨੂੰ ਕਹਿ ਤੇ ਦਿੱਤਾ ਵਾ ਵੀ ਵੀਹ ਰੁਪਏ ਦੇ ਦੂੰਗਾ, ਪਰ ਵੀਹ ਰੁਪਏ ਦੇਣੇ ਕਿੱਥੋਂ ਆ?
ਉਹ ਫੜੀ ਫੜੀ ਓਏ, ਫੜੀ ਓਏ, ਫੜੀ। ਉਹ ਪਹਿਲਾ ਗਾਹਕ ਆਇਆ ਯਾਰ, ਉਹ ਵੀ ਇਦਾਂ ਭੱਜ ਗਿਆ। ਹੁਣ ਦੂਜਾ ਗਾਹਕ ਆਇਆ, ਉਹ ਵੀ ਇਦਾਂ ਭੱਜ ਗਿਆ। ਯਾਰ ਕੀ ਕਰੂਗਾ ਬੰਦਾ, ਦੱਸ?
ਉਹ ਮਿਲ ਗਿਆ ਅਸਲਾ। ਉਹ ਗੁੱਜਰਾਂ ਦੀ ਪਰਾਲੀ ਤੇ ਬਹਿ ਕੇ ਲਾਉਨੇ ਆ।
ਉਹ ਚੱਲ ਪਾਪਾ, ਧਿਆਨ ਨਾਲ।
ਉਹ ਹੱਥ ਫੜ ਵੇ।
ਇੱਥੋਂ ਧਿਆਨ ਨਾਲ ਉਤਰੀ ਭਰਾਵਾ। ਉਹ ਚੱਲ ਪਾਪਾ, ਤੂੰ ਦੋ ਮਿੰਟ ਪੈ ਇੱਥੇ ਲੰਮੇ, ਮੈਂ ਪਾਣੀ ਲੈ ਕੇ ਆਇਆ ਤੇ ਤੈਨੂੰ ਆ ਦਵਾਈ ਖਵਾਉਣਾ ਵਾ।
ਉਹ ਏਦਾਂ ਕਰ, ਉਹ ਇਹਨੂੰ ਕੋਠੇ ਤੇ ਲੈ ਜਾ ਮੰਜੇ ਨੂੰ, ਉਹ ਧੁੱਪੇ ਪੈਣਾ ਲੰਮੇ, ਇੱਥੇ ਨਹੀਂ ਪਿਆ ਜਾਣਾ, ਇੱਥੇ ਤਾਂ ਸੀਤ ਹੀ ਬੜੀ ਆ।
ਚੱਲ ਠੀਕ ਆ। ਉਹ ਪਾਪਾ, ਉਹ ਕੁਝ ਫਰਕ ਪਿਆ ਕਿ ਨਹੀਂ?
ਓਏ। ਉਹ ਨਾ ਪੁੱਤ, ਉਹ ਅਜੇ ਤੇ ਕੋਈ ਨਹੀਂ ਫਰਕ ਪਿਆ। ਉਹ ਤੂੰ ਏਦਾਂ ਕਰ, ਉਹ ਡਾਕਟਰ ਨੂੰ ਕਹਿ ਕਿ ਆ ਕੇ ਕੋਈ ਟੀਕਾ ਟਾਕਾ ਲਾ ਜੇ, ਉਹ ਮੇਰੀ ਪੀੜ ਨਹੀਂ ਹੋ ਜਾਣ ਡਈ।
ਸਿਆਪਾ ਹੀ ਆ। ਉਹ ਪਾਪਾ, ਉਹ ਆਹ ਕੈਪਸੂਲ ਖਾਦਾ ਵਾ?
ਓਏ ਖਾਦਾ ਵਾ, ਉਹ ਦੋ ਖਾ ਲਿਆ। ਉਹ ਡਾਕਟਰ ਨੂੰ ਫੋਨ ਕਰ ਲਾ ਕੰਜਰਾ। ਆਏ ਓਏ।
ਕਰਨਾ ਹੀ ਪੈਣਾ ਯਾਰ।
ਆਹ, ਓ ਹਾਏ ਓਏ ਹਾਏ।
ਹੈਲੋ ਹੈਲੋ ਡਾਕਟਰ ਸਾਹਿਬ, ਉਹ ਮੈਂ nikkaghuggi ਬੋਲਦਾ ਵਾਂ। ਉਹ ਯਾਰ, ਮੈਂ ਪਾਪੇ ਦੀ ਦਵਾਈ ਖੜੀ, ਕਾਹਦੀ ਦਵਾਈ ਦਿੱਤੀ ਤੁਸੀਂ? ਪਾਪੇ ਨੂੰ ਮਾਸਾ ਫਰਕ ਨਹੀਂ ਪਿਆ। ਓਏ ਆ ਕੇ ਟੀਕਾ ਟਾਕਾ ਲਾ ਕੇ ਜਾ ਯਾਰ, ਇਹ ਨਾ ਹੋਏ ਪਾਪਾ ਸਾਡਾ ਫੁੜਕ ਜੇ।
ਉਹ ਕੰਜਰਾ, ਤੂੰ ਮੇਰੇ ਮਰਨ ਦੀਆਂ ਸੁੱਖਣਾ ਸੁੱਖੀ ਜਾਇਆ ਕਰ, ਉਹ ਮੇਰੀ ਅਜੇ ਉਮਰ ਹੀ ਕੀ ਆ?
ਉਹ ਪਾਪਾ, ਉਹ ਤੇਰੇ ਨਾਲ ਦੇ ਤੇ ਮਰ ਕੇ ਦੋਹਰੇ ਵੀ ਜੰਮ ਪਏ ਆ, ਤੇ ਤੂੰ ਕਹਿੰਦਾ ਮੇਰੀ ਉਮਰ ਹੀ ਕੀ ਆ।
ਅਹ, ਹਾਂ
ਓਏ, ਕੀ ਹੋਇਆ ਵਾ ਭਾਪੇ ਨੂੰ?
ਉਹ ਮੈਨੂੰ ਕੀ ਪਤਾ, ਡਾਕਟਰ ਤੂੰ ਆ ਕਿ ਮੈਂ? ਚੈੱਕ ਕਰ ਪਾਪੇ ਨੂੰ।
ਉਹ ਉਹ ਡਾਕਟਰ ਇੱਥੇ ਕੋ ਹੋ ਗਿਆ ਯੋ, ਉਹ ਟੀਕਾ ਲਾ।
ਕਾਕਾ, ਫੜ ਬਾਂਹ ਭਾਪੇ ਦੀ, ਲਾਈਏ ਇਹਨੂੰ। ਓਏ, ਇੱਥੇ ਨਾੜੀ ਨਹੀਂ ਆ, ਉਹ ਬਾਂਹ ਕਰ ਪੁੱਠੀ। ਉਹ ਨਾੜ ਨਹੀਂ ਲੱਭਣ ਡਈ ਯਾਰ।
ਉਹ ਦੇ ਦੇ, ਮੈਨੇ ਸੁੱਟੀ ਜਾਂਦਾ।
ਉਹ ਦੂਜੀ ਕਰ ਬਾਂਹ, ਦੂਜੀ ਕਰ।
ਉਹ ਫੜ ਫੜ ਯਾਰ ਕੰਮ।
ਡਾਕਟਰ, ਪਾਪੇ ਨੂੰ ਠੀਕ ਕਰਨਾ ਹੀ ਹੋ।
ਉਹ ਕਰ ਦਿੰਦਾ ਵਾ। ਲੈ, ਇੱਧਰ ਵੀ ਨਾੜ ਨਹੀਂ ਆ, ਇੱਥੇ ਵੇਖ ਲੈਣ। ਉਹ ਨਹੀਂ, ਨਾੜ ਹੀ ਲੱਭਣ ਦੀ ਇੱਥੇ ਵੀ।
ਠੀਕ ਕਰਾਉਣ ਨੂੰ ਲਿਆਂਦਾ ਕਿ ਮੈਨੂੰ ਮਾਰਨ ਨੂੰ ਲਿਆਂਦਾ ਕੰਜਰਾ?
ਉਹ ਤੂੰ ਡਾਕਟਰ ਕਾਹਦਾ ਵਾ?
ਓਏ, ਉਹ ਮਾਰਤਾ ਵੀ ਸੁੱਟਿਆ ਈ ਓਏ।
ਉਹ ਕਾਕਾ, ਭਾਪੇ ਤੇਰੇ ਦੀ ਨਹੀਂ ਉਹ ਨਾੜ ਲੱਭਣ ਦੀ ਤੇ ਟੀਕਾ ਨਹੀਂ ਉਹ ਮੇਰੇ ਕੋਲ ਲੱਗਣਾ, ਇਹਦਾ ਦਵਾਈ ਨਾਲ ਇਲਾਜ ਕਰਨਾ ਪੈਣਾ ਈ।
ਓਏ ਮੈਨੇ ਸੁੱਟਿਆ ਈ ਓਏ।
ਉਹ ਕੀ ਗੱਲਾਂ ਕਰਦਾ ਡਾਕਟਰ? ਜਮਾਂ ਪੰਜਾਂ ਥਾਵਾਂ ਤੋਂ ਤੂੰ ਸਾਡਾ ਪਾਪਾ ਪੈਂਚਰ ਕਰਤਾ ਵਾ ਤੇ ਹੁਣ ਤੂੰ ਕਹਿੰਦਾ ਟੀਕਾ ਨਹੀਂ ਲੱਗਣਾ।
ਇਹਨੂੰ ਨਹੀਂ ਟੀਕਾ ਕੋਈ ਵੀ ਲਾ ਸਕਦਾ ਹੁਣ, ਇਹਨੂੰ ਤੇ ਭਾਵੇਂ ਅੰਮ੍ਰਿਤਸਰ ਲੈ ਜਾ।
ਹੰ, ਟੀਕਾ ਕਿਉਂ ਨਹੀਂ ਲਾ ਸਕਦਾ? ਕਰਦਾ ਹੁਣੇ ਮੈਂ ਸੱਤੂ ਚਾਚੇ ਨੂੰ ਫੋਨ, ਵੇਖਦੇ ਆ ਬੜਾ ਨਾੜ ਕਿਉਂ ਨਹੀਂ ਲੱਭਦੀ।
ਸੱਤੂ ਚਾਚਾ ਤੇਰਾ ਫਾਰਮਾਸਿਸਟ ਵਾ?
ਉਹ ਫਾਰਮਾਸਿਸਟ ਹੋਏ, ਉਹ ਤੇ ਸਿਵਲ ਸਰਜਨ ਆ, ਸਾਰੇ ਪਿੰਡ ਦੇ ਅੜੇ ਫੜੇ ਕੰਮ ਉਹੀ ਕਰਦਾ ਵਾ। ਉਹ ਇੱਕ ਮਿੰਟ, ਇੱਕ ਮਿੰਟ।
ਉਹ ਕਿਹਦਾ ਫੋਨ ਆ ਗਿਆ?
ਚੁੱਕ ਲਿਆ ਫੋਨ ਉਹਨੇ, ਕਰੋਨਾ ਤੈਨੂੰ ਉਹਦੇ ਵੀ ਦਰਸ਼ਨ। ਹੈਲੋ ਚਾਚਾ, ਕਿੱਥੇ ਆ?
ਉਹ ਹੈਲੋ, ਉਹ ਮੈਂ ਇੱਥੇ ਬਸ ਕਣਕ ਨੂੰ ਪਾਣੀ ਲਾਉਣ ਡਿਆ ਵਾਂ।
ਉਹ ਜੇ ਪਾਣੀ ਸਾਰੀਆਂ ਨਾੜਾਂ ਤੱਕ ਪਹੁੰਚ ਗਿਆ ਹੋਵੇ ਤੇ ਮੇਰੀ ਗੱਲ ਧਿਆਨ ਨਾਲ ਸੁਣੀ।
ਉਹ ਹਾਂ ਦੱਸ।
ਉਹ ਮੇਰਾ ਪਾਪਾ ਨਹੀਂ ਉਹ ਠੀਕ ਤੇ ਡਾਕਟਰ ਲਾਡੀ ਡੱਲੇ ਵਾਲੇ ਨੂੰ ਘਰ ਸੱਦਿਆ ਵਾ ਤੇ ਉਹਨੂੰ ਨਾੜ ਨਹੀਂ ਉਹ ਲੱਭਣ ਦੀ ਪਾਪੇ ਦੀ, ਤੇ ਤੂੰ ਜਲਦੀ ਆ ਕੇ ਪਾਪੇ ਨੂੰ ਟੀਕਾ ਲਾ, ਨਹੀਂ ਤੇ ਸਾਡੇ ਪਾਪੇ ਨੇ ਸਤਿ ਸ੍ਰੀ ਅਕਾਲ ਬੋਲ ਜਾਣੀ ਓ।
ਉਹ ਅੱਛਾ ਉਹਨਾਂ ਵਾਂ, ਉਹ ਪਰ ਸੇਵਾ ਪਾਣੀ ਲੱਗਣਾ ਹੀ।
ਉਹ ਤੂੰ ਆ ਤੇ ਸਹੀ, ਉਹ ਭਰਾਵਾ ਤੈਨੂੰ ਸੇਵਾ ਵੀ ਦੇ ਦਾਂਗੇ। ਠੀਕ ਆ।
ਉਹ ਚੱਲ ਸਤੂਆ, ਜਾ ਕੇ ਪਾਪਾ ਬਚਾਈਏ।
ਉਹ ਕਾਕਾ, ਜੇ ਨਾ ਡਾਕਟਰ ਲਾਡੀ ਨੂੰ ਨਹੀਂ ਲੱਭੀ ਤੇ ਲੱਭਣੀ ਕਿਸੇ ਨੂੰ ਵੀ ਨਹੀਂ ਆ। ਉਹ ਭਾਵੇਂ ਤੂੰ ਡਾਕਟਰ ਪੀਜੀਆਈ ਤੋਂ ਸੱਦ ਲਈ, ਜੇ ਕੋਈ ਲੱਭ ਜੂ ਨਾ ਨਾੜ ਤੇ ਮੈਨੂੰ ਨੀਵੇਂ ਥਾਂ ਬਾਲ ਲਈ।
ਉਹ ਡਾਕਟਰਾ, ਤੂੰ ਦੋ ਕੁ ਮਿੰਟ ਸਬਰ ਕਰ, ਨੀਵੇਂ ਥਾਂ ਤੂੰ ਆਪੇ ਬਹਿ ਜਾਣਾ ਵਾ। ਉਹ ਆ ਗਿਆ ਈ ਸੱਤੂ ਚਾਚਾ, ਹੁਣ ਤੇ ਭਾਵੇਂ ਇਹਦੇ ਕੋਲ ਪ੍ਰਸ਼ਨ ਕਰਵਾ ਲਾ।
ਉਹ ਡਾਕਟਰਾ, ਉਹ ਕਿਹੜਾ ਟੀਕਾ ਜਿਹੜਾ ਨੂੰ ਲੱਗਣ ਨਹੀਂ ਡਿਆ? ਲਿਆ ਫੜਾ ਮੈਨੂੰ।
ਠੀਕ ਹੋ ਗਿਆ।
ਉਹ ਡਾਕਟਰਾ, ਉਹ ਆ ਕਿਹੜੀ ਸੂਈ ਨਾਲ ਲਾਈ ਜਾਂਦਾ ਵਾ ਟੀਕਾ ਤੂੰ? ਉਹ ਇਹਨੂੰ ਚੌਵੀ ਨੰਬਰ ਸੂਈ ਲੱਗਣੀ ਆ, ਬੱਚਿਆਂ ਵਾਲੀ ਨਾੜ ਦੇ ਮੇਜ਼ ਦੀ। ਆ ਫੜ, ਆ ਸੂਈ ਲੱਗਣੀ ਇਹਨੂੰ। ਉਹ ਡਾਕਟਰਾ, ਆ ਫੜ, ਕਰ ਭਾਪੇ ਨੂੰ ਆਸਰਾ, ਇਹਨੂੰ ਟੀਕਾ ਹੁਣੇ ਲਾ ਦਿੰਦੇ ਆ।
ਓਏ ਓਏ, ਆਹ ਸੁੱਚੇ ਦੇ ਮੁੰਡੇ ਨੂੰ ਕਿੱਥੇ ਸਾਥ ਲਿਆ ਜਾ, ਮਰਾਉਣਾ ਮੈਨੂੰ। ਓਏ।
ਉਹ ਕਾਕਾ, ਪਾਪੇ ਆਪਣੇ ਨੂੰ ਇਹ ਕੀ ਕਰ ਲੈਣ ਲੱਗੇ ਜੇ? ਜੇ ਇਹਨੂੰ ਕੋ ਹੋ ਗਿਆ ਨਾ ਤੇ ਮੇਰੀ ਜ਼ਿੰਮੇਵਾਰੀ ਕੋਈ ਨਹੀਂ ਜੇ।
ਉਹ ਡਾਕਟਰਾ, ਉਹ ਤੂੰ ਫਿਕਰ ਨਾ ਕਰ, ਉਹ ਇਹਨੂੰ ਹੁਣ ਸੱਤੂ ਟੀਕਾ ਲਾਉਣ ਲੱਗਾ ਵਾ ਤੇ ਜ਼ਿੰਮੇਵਾਰੀਆਂ ਵੀ ਸਾਰੀਆਂ ਸੱਤੂ ਦੀਆਂ ਵਾ।
ਓਏ ਉਹ ਕਿੱਧਰੋਂ ਉਹ ਉਹ ਸੁੱਚੇ ਦੇ ਮੁੰਡੇ ਨੂੰ ਕਿੱਥੇ ਲਿਆਂਦਾ ਏ? ਓਏ, ਇਹਨੇ ਮੈਨੂੰ ਮਾਰ ਦੇਣਾ ਜੇ।
ਉਹ ਪਾਪਾ, ਉਹ ਜੇ ਤੈਨੂੰ ਟੀਕਾ ਨਾ ਲੱਗਾ ਨਾ, ਉਹ ਮਰ ਫੇਰ ਤੂੰ ਫਿਰ ਵੀ ਜਾਣਾ ਵਾ। ਉਹ ਪਾਪਾ, ਉਹ ਮੀਟ ਲੱਖਾਂ, ਉਹ ਹੁਣ ਤੇਰਾ ਕੇਸ ਵੱਡੇ ਡਾਕਟਰ ਕੋਲ ਆ।
ਉਹ ਵੇਖੀ ਕਿਤੇ ਕੰਜਰਾ, ਪੂਰੀਆਂ ਅੱਖਾਂ ਨਾ ਬੰਦ ਕਰਦੀ। ਆਏ ਓਏ, ਆਏ ਓਏ।
ਉਹ ਪਾਪਾ, ਉਹ ਕਿਹੜਾ ਆਂਦਾ ਇਹ ਟੀਕਾ ਨਹੀਂ ਲੱਗਣਾ? ਆਵੇ ਲਾਤਾ ਇਹ ਟੀਕਾ। ਕਿਹੜਾ ਆਂਦਾ ਨਾੜ ਨਹੀਂ ਲੱਭਣੀ?
ਹੈਂ, ਇਹਨੇ ਕਿੱਦਾਂ ਟੀਕਾ ਲਾਤਾ? ਬੁੱਢਾ ਠੀਕ ਵੀ ਹੋ ਗਿਆ।
ਉਹ ਲਿਆ ਕਾਕਾ, ਉਹ ਮੇਰੀ ਸੇਵਾ, ਉਹ ਮੈਂ ਤੇ ਜਾ ਕੇ ਗਰਮ ਹੋਵਾਂ।
ਉਹ ਬੱਲੇ ਚਾਚਾ, ਮੰਨ ਗਿਆ ਤੈਨੂੰ। ਉਹ ਤੂੰ ਇਦਾਂ ਕਰ, ਉਹ ਆਪਣੀ ਡਾਕਟਰੀ ਦੀ ਦੁਕਾਨ ਹੀ ਪਾ ਲਾ।
ਆਪਾਂ ਤੇ ਹੋਈਏ ਜਾ ਕੇ ਗਰਮ। ਆ ਸਿਰਿੰਜ ਵੀ ਲੈ ਜਾਨੀ, ਕਿਤੇ ਕੰਮ ਆਊਗੀ।
ਉਹ ਕਾਕਾ, ਉਹਦੀ ਸੇਵਾ ਤੇ ਕਰਤੀ ਆ, ਲਿਆ ਹੁਣ ਮੇਰੀ ਵੀ ਫੀਸ ਦੇ।
ਉਹ ਡਾਕਟਰਾ, ਤੇਰੇ ਕਾਹਦੇ ਪੈਸੇ ਬਣਦੇ ਆ? ਉਹ ਨਾੜ ਤੇ ਤੈਨੂੰ ਕੋਈ ਲੱਭਦੀ ਨਹੀਂ ਆ। ਉਹ ਜੇ ਤੂੰ ਮਰੀਜ਼ਾਂ ਕੋਲੋਂ ਪੈਸੇ ਲੈਣੇ ਆ ਨਾ, ਤੇ ਛੇ ਮਹੀਨੇ ਸੱਤੂ ਚਾਚੇ ਨਾਲ ਲਾ।